ਕਲਾ ਬਖਸ਼ੇ, ਤੁਹਾਡਾ ਭਵਿੱਖ, ਤੁਹਾਡੀ ਹੋਂਦ ਡੱਲੇ ਵਾਲਿਓ ਬਰਕਰਾਰ ਰਵੇ। ਜਥੇਦਾਰ ਤਰਲੋਕ ਸਿੰਘ ਜੀ ਹੋਣੀਂ ਤੇ ਇਹ ਮੇਰੇ ਵੀਰ ਇੱਥੋਂ ਦੇ ਸਰਪੰਚ, ਤੁਹਾਡਾ ਨਾਂ ਕੀ ਸੀ? ਹੈਂ? ਵਾਹ ਜੀ ਵਾਹ, ਨਾਂ ਗੋਪਾਲ ਸਿੰਘ ਹੈ।
ਦੇਖਿਓ ਬਾਬਾ ਜੀ।
ਧਰਤੀ ਨੂੰ ਪਾਲਣ ਵਾਲਾ ਉਹ ਪਰਮੇਸ਼ਰ ਦੇ ਜਿਹੜੇ ਅਸੀਂ ਅਰਥ ਕਰਦੇ ਹਾਂ, ਉਹ ਨਾਂ ਤੁਹਾਨੂੰ ਰੱਬ ਨੇ ਦਿੱਤਾ। ਤੇ ਅੱਜ ਇਸ ਵੀਰ ਨੂੰ ਸਿਰੋਪਾਓ, ਜਿੱਥੇ ਇਹਨਾਂ ਜਥੇ ਨੂੰ ਆ ਕੇ ਸਨਮਾਨ ਕੀਤਾ, ਸਾਬਕਾ ਸਰਪੰਚ ਸਾਹਿਬ ਜੀ ਆਏ, ਜਿੱਥੇ ਜਥੇ ਨੂੰ ਇਹਨਾਂ ਨੇ ਸਨਮਾਨ ਕੀਤਾ ਹੈ ਤੇ ਅਸੀਂ ਜਥੇ ਵੱਲੋਂ ਸਿਰੋਪਾਓ ਦੇ ਕੇ ਇਹਨਾਂ ਤੋਂ ਗੁਰੂ ਕੀ ਮੋਹਰ ਦੀ ਮੰਗ ਕੀਤੀ ਹੈ। ਭਾਈ ਗੋਪਾਲ ਸਿੰਘ ਜੀ, ਸਾਬਤ ਸੂਰਤ ਹੋ ਜਾਇਓ, ਜਿੱਦਣ ਮੋਹਰ ਆ ਗਈ, ਉਦਣ ਦਰਬਾਰ ਖਾਲਸਾ ਵੀ ਆ ਜਾਓ। ਔਰ ਜਿਸ ਦਿਨ ਇਹ ਸਾਰੇ ਨੌਜਵਾਨਾਂ ਨੇ ਪ੍ਰਣ ਕਰ ਲਿਆ, ਨਸ਼ਾ ਨਹੀਂ ਕਰਨਾ, ਸਾਬਤ ਸੂਰਤ ਰਹਿਣਾ ਹੈ, ਧੀ ਭੈਣ ਪਤਨੀ ਮਾਂ ਦਾ ਅਦਬ ਕਰਨਾ ਹੈ, ਸਰਕਾਰੀ ਗ੍ਰਾਂਟਾਂ ਤੇ ਗੁਰੂ ਕੀਆਂ ਗੋਲਕਾਂ ਦਾ ਪੈਸਾ ਚੋਰੀ ਨਹੀਂ ਕਰਨਾ, ਉਸ ਦਿਨ ਸਾਡਾ ਪੰਜਾਬ ਦਰਬਾਰ ਖਾਲਸਾ ਬਣ। ਤੇ ਉਹ ਸੁਨੇਹਾ ਸ਼ਹੀਦਾਂ ਦੀ ਯਾਦ ਵਿੱਚ ਦੇਣ ਲਈ ਅੱਜ ਇਸ ਨਗਰ ਚੋਂ ਵਿਚਰ ਰਹੇ ਹਾਂ, ਜਿੱਥੇ ਇਹਨਾਂ ਨੇ ਨਾਲ ਜਿੰਨੀ ਵੀ ਸੰਗਤ ਆਈ, ਤਨ ਮਨ ਧਨ ਕਰਕੇ ਨਾਲ ਤੁਰੇ ਹੋਏ ਆ, ਉਹਨਾਂ ਸਾਰਿਆਂ ਦਾ ਇਹਨਾਂ ਨੇ ਸਤਿਕਾਰ ਕੀਤਾ, ਜਥੇ ਦਾ ਜੀਓ ਆਇਆਂ ਆਖਿਆ ਹੈ। ਤੇ ਅੱਜ ਅਸੀਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਜਿੱਥੇ ਅਰਦਾਸ ਕਰਦੇ ਹਾਂ, ਉੱਥੇ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਮਾਨ ਸਾਹਿਬ, ਤੁਹਾਡੀ ਸਰਕਾਰ ਤਾਂ ਕਾਂਗਰਸੀਆਂ ਦੀ ਨਹੀਂ ਹੈ। ਤੁਸੀਂ ਕਹਿੰਦੇ ਸੀ ਕਾਂਗਰਸੀਆਂ ਨੇ ਕੀਤਾ। ਤੁਹਾਡੀ ਸਰਕਾਰ ਅਕਾਲੀਆਂ ਦੀ ਨਹੀਂ, ਤੁਸੀਂ ਕਹਿੰਦੇ ਸੀ ਮਿਲ ਕੇ ਕੀਤਾ। ਤੁਹਾਡੀ ਸਰਕਾਰ ਬੀਜੇਪੀ ਦੀ ਨਹੀਂ, ਤੁਸੀਂ ਕਹਿੰਦੇ ਧੱਕਾ ਕਰ ਰਹੀ ਹੈ ਸੈਂਟਰ ਸਰਕਾਰ। ਤੁਹਾਡੀ ਸਰਕਾਰ ਤਾਂ ਸਾਰਿਆਂ ਤੋਂ ਅਲੱਗ ਹੈ। ਤੇ ਫਿਰ ਤੁਸੀਂ ਆਪਣਾ ਪ੍ਰੂਫ ਸਬੂਤ ਦਿਓ। ਪੰਜਾਬ ਨਾਲ ਕੀਤੇ ਹੋਏ ਵਾਅਦਿਆਂ ਦੇ ਵਿੱਚ ਇੱਕ ਇਹ ਵੀ ਹੈ, 1977 ਤੋਂ ਲੈ ਕੇ ਜੋ ਤੱਕ ਪੰਜਾਬ ਨਾਲ ਭ੍ਰਿਸ਼ਟ ਲੀਡਰ ਤੇ ਭ੍ਰਿਸ਼ਟ ਅਫਸਰਸ਼ਾਹੀ ਨੇ ਕੀਤਾ ਹੈ, ਉਹਦੇ ਵਾਸਤੇ ਇੱਕ ਵੱਖਰਾ ਕਮਿਸ਼ਨ ਸਥਾਪਿਤ ਕੀਤਾ ਜਾਏ, ਜਿਹੜਾ ਸਮਾਂਬੱਧ ਕਰਕੇ ਆਪਣੇ ਕੰਮ ਨੂੰ ਨੇਪਰੇ ਚਾੜ੍ਹ ਕੇ ਦੋਸ਼ੀ ਜਿਹੜੇ ਬਚਾਏ ਜਾਂਦੇ ਨੇ ਕਟਹਿਰੇ 'ਚ ਖੜ੍ਹਾ ਕਰੇ ਤੇ ਕਹਿ ਸਕਾਂਗੇ ਮਾਨ ਸਾਹਿਬ ਬਦਲਾਅ ਦੀ ਇਨਸਾਫ ਇੱਕ ਸਰਕਾਰ ਹੈ। ਤੇ ਜੇ ਇਹਨੇ ਵੀ ਰਵਾਇਤੀ ਪਾਰਟੀਆਂ ਵਾਂਗੂ ਡੰਗ ਟਪਾ ਕੇ ਦੋਸ਼ੀ ਬਚਾਉਣੇ ਨੇ ਤੇ ਫਿਰ ਮਾਨ ਸਾਹਿਬ ਆਪਣਾ ਨਾਮ ਹੀ ਉੱਥੇ ਹੀ ਲਿਖ ਲਿਓ ਜਿੱਥੇ ਬਾਕੀ ਦੋਵਾਂ ਦੇ ਲਿਖੇ ਹੋਏ ਨੇ। ਇਹ ਤੁਹਾਨੂੰ ਅਸੀਂ ਇਨਸਾਫ ਯਾਤਰਾ ਚੋਂ ਕਹਿ ਰਹੇ ਹਾਂ। ਇਨਸਾਫ ਦੀ ਗੱਲ ਕਰੋਗੇ, ਚੰਗੇ ਰਹੋਗੇ, ਨਹੀਂ ਕਰੋਗੇ ਤੇ ਫਿਰ ਬਾਕੀਆਂ ਦੀ ਤਰ੍ਹਾਂ ਤੁਸੀਂ ਵੀ ਰੁਲ ਜਾਓਗੇ। ਇੱਥੇ ਕਈ ਆਏ ਤੇ ਕਈ ਚਲੇ ਗਏ।
ਸਮਾਂ ਰੱਬ ਨੇ ਤੁਹਾਨੂੰ ਦਿੱਤਾ ਹੈ, ਪੰਜਾਬ ਦੇ ਲੋਕਾਂ ਨੇ ਦਿੱਤਾ ਹੈ, ਤੇ ਉਹ ਦਿੱਤੇ ਹੋਏ ਸਮੇਂ ਦੀ ਕਦਰ ਕਰਿਓ। ਅੱਜ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਨਗਰ ਚੋਂ ਅਸੀਂ ਇਹ ਜਿਹੜੀ ਇਨਸਾਫ ਯਾਤਰਾ ਲੈ ਕੇ ਤੁਰੇ ਆ, ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਆਪਣੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਗੱਲ ਕਰਦੇ ਹਾਂ, ਕਿਉਂਕਿ ਤੁਹਾਡੇ ਆਲੇ ਦੁਆਲੇ ਨੇ। ਸਰਕਾਰਾਂ ਤੇ ਭਾਵੇਂ ਪੰਜਾਬ ਦੇ ਲੋਕਾਂ ਨੇ ਬਣਾਈਆਂ ਨੇ, ਪਰ ਤੁਹਾਡਾ ਆਲਾ ਦੁਆਲਾ ਜਾਂ ਤਾਂ ਤੁਸੀਂ ਸਾਨੂੰ ਮਿਲਣਾ ਹੀ ਨਹੀਂ ਚਾਹੁੰਦੇ ਤੇ ਜਾਂ ਉਹ ਤੁਹਾਨੂੰ ਮਿਲਣ ਹੀ ਨਹੀਂ ਦੇਣਾ ਚਾਹੁੰਦਾ। ਕੁਛ ਇਸ ਤਰ੍ਹਾਂ ਦਾ ਹੈਗਾ ਹੈ ਵੀ 2.5 ਸਾਲ ਦੇ ਕਰੀਬਨ ਸਮਾਂ ਹੋ ਗਿਆ, ਕਿਹੜਾ ਮੁੱਖ ਮੰਤਰੀ ਜੀ ਅੱਜ ਤੱਕ ਜਿਹੜਾ ਸਾਨੂੰ ਸਮਾਂ ਵੀ ਨਾ ਦੇਵੇ ਵੀ ਤੁਹਾਡੀ ਸਮੱਸਿਆ ਕੀ, ਸੁਣਨ ਦੀ ਪੁੱਛਣ ਦੀ ਵੀ ਜ਼ਰੂਰਤ ਨਾ ਸਮਝੇ। ਤੇ ਕੀ ਕਿਹੜਾ ਇਹ ਲੋਕਤੰਤਰ ਤੇ ਕਿਹੜਾ ਸੰਵਿਧਾਨ ਤੇ ਕਿਹੜਾ ਪ੍ਰਸ਼ਾਸਨ ਤੇ ਕਿਹੜੀ ਸਰਕਾਰ, ਤੇ ਦੱਸ ਦਿਓ ਉਹ ਅਦਾਲਤ ਕਿਹੜੀ ਹੈ ਜਿੱਥੇ ਪੰਜਾਬ ਨੇ ਤੇ ਸਿੱਖਾਂ ਨੇ ਜਾ ਕੇ ਅਪੀਲ, ਦਲੀਲ ਤੇ ਵਕੀਲ ਕਰਨੇ ਨੇ। ਉਹ ਕਿਹੜੇ ਜੱਜ ਨੇ ਜਿਨ੍ਹਾਂ ਨੇ ਸਾਨੂੰ ਤਰੀਕਾਂ ਨੂੰ ਛੱਡ ਕੇ ਤੇ ਇਨਸਾਫ ਦੀ ਗੱਲ ਤੋਰਨੀ ਹੈ? ਇੱਥੇ ਇਨਸਾਫ ਉਡੀਕਦੇ ਸਾਡੇ ਬਜ਼ੁਰਗ ਅੱਖਾਂ ਮੀਟ ਗਏ ਨੇ, ਕਈ ਉੱਥੋਂ ਮੀਟਣ ਵਾਲੇ ਨੇ, ਕਈ ਚਲੇ ਗਏ। ਕਿ ਇਹ ਤੁਹਾਡਾ ਇਨਸਾਫ ਹੈ ਤੇ ਇੱਕ ਲੋਕਤੰਤਰ ਹੈ? ਇਹਦਾ ਜਵਾਬ ਤਾਂ ਤੁਹਾਨੂੰ ਦੇਣਾ ਹੀ ਹੋਊ। ਇਸ ਲਈ ਅਸੀਂ ਅੱਜ ਜਿੱਥੇ ਡੱਲੇ ਨਗਰ ਦੀਆਂ ਸੰਗਤਾਂ ਦੀ ਅਰਦਾਸ ਕਰਦੇ ਹਾਂ, ਉੱਥੇ ਸਰਕਾਰ ਨੂੰ ਇਨਸਾਫ ਲਈ ਹੋਕਾ ਦਿੰਦੇ ਹਾਂ। ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ, ਉਹ ਜਿਹੜਾ ਸਮੁੱਚੇ ਸਿੱਖਾਂ ਦਾ ਜਥੇਦਾਰ ਹੈ, ਵਰਲਡ ਦੇ ਸਿੱਖਾਂ ਦਾ ਜਥੇਦਾਰ ਹੈ, ਅਸੀਂ ਆਪਣੇ ਉਸ ਜਥੇਦਾਰ ਨੂੰ ਸ਼ਰਧਾ ਦੇ ਫੁੱਲ ਭੇਟ ਨਮਸਕਾਰ ਕਰਕੇ ਕਰਦੇ ਹਾਂ। ਤੇ ਵਾਹਿਗੁਰੂ ਕਿਰਪਾ ਕਰੇ, ਕੌਂਕੇ ਵਰਗਿਆਂ ਨੂੰ ਸਤਿਗੁਰੂ ਚਰਨਾਂ 'ਚ ਨਿਵਾਸ ਨਾ ਦਈਂ, ਵਾਰ-ਵਾਰ ਧਰਤੀ ਤੇ ਭੇਜੀਂ, ਅੱਜ ਉਹਨਾਂ ਦੀ ਪੰਜਾਬ ਨੂੰ ਲੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਿੱਖ ਸਦਭਾਵਨਾ ਦਲ ਦਾ ਅਤੇ ਬਲਦੇਵ ਸਿੰਘ ਜੀ ਵਡਾਲਾ ਦਾ, ਕਿਉਂਕਿ ਜਿਹੜੇ ਸਾਡੀ ਕੌਮ ਦੇ ਸ਼ਹੀਦ ਹੁੰਦੇ ਨੇ, ਇਹ ਸਾਡੀ ਕੌਮ ਦਾ ਸਰਮਾਇਆ ਨੇ। ਅੱਜ ਸਾਡੀ ਬਹੁਤ, ਜੋ ਮੈਂ ਕਹੂੰਗਾ, ਆਪਣੀ ਕੌਮ ਜਿਹੜੀ ਆਪਣੇ ਸ਼ਹੀਦਾਂ ਨੂੰ ਭੁੱਲ ਚੁੱਕੀ ਆ, ਪਰ ਸਾਡੇ ਵਡਾਲਾ ਸਾਹਿਬ ਇੱਕ ਵਡੇਰੀ ਸੋਚ ਰੱਖਦੇ ਹੋਏ ਉਹ ਆਪਣੇ ਪੂਰੇ ਪੰਜਾਬ ਦੇ ਵਿੱਚ ਯਾਤਰਾ ਰਾਹੀਂ ਲੋਕਾਂ ਨੂੰ ਉਹ ਸ਼ਹੀਦਾਂ ਨੂੰ ਚੇਤੇ ਕਰਵਾ ਰਹੇ ਨੇ ਵੀ ਏਡੀਆਂ ਏਡੀਆਂ ਉਹਨਾਂ ਨੇ ਆਪਣੀ ਖਾਤਰ ਸ਼ਹੀਦੀਆਂ ਦਿੱਤੀਆਂ। ਮੈਂ ਸਮੁੱਚੀ ਜਥੇਬੰਦੀ ਦਾ ਅਤੇ ਜਿੰਨੇ ਵੀ ਤੇ ਆਪਣਾ ਟਾਈਮ ਕੱਢਦੇ ਹੋਏ ਇਸ ਯਾਤਰਾ ਦੇ ਵਿੱਚ ਪਹੁੰਚੇ ਨੇ, ਸਾਡੀ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਸਾਡੇ ਇਸ ਨਗਰ ਵੱਲੋਂ ਸਾਰੇ ਜਥੇਬੰਦੀ ਦਾ ਤੇ ਸਮੁੱਚੇ ਤੌਰ ਤੇ ਵਡਾਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
328 ਪਾਵਨ ਸਰੂਪਾਂ ਲਈ ਸਾਨੂੰ ਇਨਸਾਫ ਦੇਵੇ ਸਰਕਾਰ, ਮੰਨ ਗਏ ਨੇ ਜਿੰਨਾ ਚੋਰੀ ਕੀਤੇ। ਦੂਸਰਾ, 1977 ਤੋਂ ਲੈ ਕੇ ਇੱਕ ਕਮਿਸ਼ਨ, ਵੱਖਰੀ ਅਦਾਲਤ ਜ਼ਰੂਰ ਸਰਕਾਰ ਕਾਇਮ ਕਰੇ, ਜਿੰਨਾ ਸਾਡੇ ਕਈ ਦਹਾਕਿਆਂ 'ਚ ਪੰਜਾਬ ਦਾ ਜਾਨੀ ਮਾਲੀ ਨੁਕਸਾਨ ਹੋਇਆ, ਉਹਦਾ ਵੇਰਵਾ ਇਕੱਠਾ ਕਰਕੇ ਤੇ ਉਹਦੇ ਨਾਲ ਇਨਸਾਫ ਹੋ ਸਕੇ। ਇਹ ਪਿੰਡ ਦੀਆਂ ਪੰਚਾਇਤਾਂ ਮਤੇ ਜ਼ਰੂਰ ਪਾਉਣ, ਤਾਂ ਕਿ ਭਵਿੱਖ ਵਿੱਚ ਨਕਲੀ ਮੁਕਾਬਲਿਆਂ ਵਿੱਚ ਕਿਸੇ ਮਾਂ ਦਾ ਪੁੱਤ ਕੋਹ ਕੋਹ ਕੇ ਨਜਾਇਜ਼ ਨਾ ਮਾਰਿਆ ਜਾਏ। ਮਾਤਾ ਮਨਜੀਤ ਕੌਰ ਤੇ ਸਾਡੇ ਵੀਰ ਪੱਤਰਕਾਰ ਭਰਾ, ਕੀ ਨਾਂ ਸੀ ਤੁਹਾਡਾ? ਜਿਨ੍ਹਾਂ ਨੇ ਇੱਥੇ ਤਕੜੇ ਹੋ ਕੇ
ਕੌਂਕੇ ਸਾਹਿਬ ਦੇ ਖਾਨਦਾਨ
ਪਰਿਵਾਰ ਦੇ ਵਿੱਚੋਂ ਹੈ ਜੀ, ਤੇ ਭਾਈ ਬਲਦੇਵ ਸਿੰਘ ਹੁਣਾਂ ਦੇ ਤੇ ਭੈਣੇ ਆ ਸਾਡੇ ਵੱਲੋਂ।
ਵਾਹਿਗੁਰੂ ਜੀ ਕਾ
ਬੋਲੇ ਸੋ ਨਿਹਾਲ। ਤੇ ਅਸੀਂ ਜੀਓ ਆਇਆਂ ਆਖਦੇ ਹਾਂ ਭੈਣ ਆਪਣੇ। ਵਾਹਿਗੁਰੂ ਜੀ ਕਾ ਖਾਲਸਾ।